Neeraj chopra ਨੇ ਰਚਿਆ ਇਤਿਹਾਸ, ਓਲੰਪਿਕ ਜਿੱਤ, ਚਾਂਦੀ ਦਾ ਤਗਮਾ ਪਾਇਆ ਭਾਰਤ ਦੀ ਝੋਲੀ। ਭਾਰਤ ਲਈ ਮੈਡਲ ਦੀਆਂ ਸਭ ਤੋਂ ਵੱਧ ਉਮੀਦਾਂ ਜੈਵਲਿਨ ਥਰੋਅਰ Neeraj chopra ਤੋਂ ਸਨ। ਨੀਰਜ ਟੋਕੀਓ ਓਲੰਪਿਕ ਦਾ ਚੈਂਪੀਅਨ ਹੈ। ਇਸ ਵਾਰ ਪੈਰਿਸ ਓਲੰਪਿਕ 'ਚ ਵੀ ਉਹ ਟੋਕੀਓ ਵਾਲਾ ਪ੍ਰਦਰਸ਼ਨ ਜਾਰੀ ਰੱਖਦੇ ਹੋਏ ਭਾਰਤ ਦਾ ਨਾਂ ਚਮਕਾਉਣ ਦੇ ਇਰਾਦੇ ਨਾਲ ਮੈਦਾਨ ਤੇ ਉਤਰਿਆ ਤੇ ਉਸਨੇ ਉਨਾਨਵੇਂ ਪੁਆਇੰਟ ਪੰਤਾਲੀ ਮੀਟਰ ਦੀ ਥਰੋ ਨਾਲ ਚਾਂਦੀ ਤਗਮਾ ਹਾਸਲ ਕਰ ਲਿਆ। ਜ਼ਿਕਰਯੋਗ ਹੈ ਕਿ ਟੋਕੀਓ ਓਲੰਪਿਕ 'ਚ Neeraj chopra ਨੇ ਭਾਰਤ ਨੂੰ ਐਥਲੈਟਿਕਸ 'ਚ ਪਹਿਲਾ ਗੋਲਡ ਮੈਡਲ ਦਿਵਾਇਆ ਸੀ। ਇੱਥੇ ਪੈਰਿਸ 'ਚ ਵੀ ਉਸਨੇ ਪਹਿਲੀ ਹੀ ਥਰੋ 'ਚ ਉਨਾਨਵੇਂ ਪੁਆਇੰਟ ਤੀਹ ਮੀਟਰ ਦੀ ਥਰੋ ਸੁੱਟ ਕੇ ਸਿੱਧਾ ਫਾਈਨਲ ਕੁਆਲੀਫਾਈ ਕਰ ਲਿਆ ਸੀ, ਜਿਸ ਤੋਂ ਬਾਅਦ ਦੇਸ਼ ਵਾਸੀਆਂ ਤੇ ਖੇਡ ਪ੍ਰੇਮੀਆਂ ਨੂੰ ਉਸ ਤੋਂ ਮੈਡਲ ਦੀਆਂ ਉਮੀਦਾਂ ਹੋਰ ਵੱਧ ਗਈਆਂ ਨੇ। ਮੁਕਾਬਲਾ ਸ਼ੁਰੂ ਹੁੰਦੇ ਹੀ ਮੈਦਾਨ 'ਚ ਚੀਕਾਂ ਨਾਲ Neeraj chopra ਦਾ ਸਵਾਗਤ ਕੀਤਾ ਗਿਆ। ਜਦੋਂ ਨੀਰਜ ਨੇ ਆਪਣੀ ਪਹਿਲੀ ਥਰੋ ਸੁੱਟੀ ਤਾਂ ਉਸ ਦਾ ਪੈਰ ਲਾਈਨ ਨੂੰ ਛੂਹ ਗਿਆ, ਜਿਸ ਕਾਰਨ ਇਹ ਥਰੋ ਫਾਉਲ ਹੋ ਗਈ। ਇਸ ਤੋਂ ਬਾਅਦ ਪਾਕਿਸਤਾਨ ਦੇ ਥਰੋਅਰ ਅਰਸ਼ਦ ਨਦੀਮ ਨੇ ਬਾਨਵੇਂ ਪੁਆਇੰਟ ਸਤਾਨਵੇਂ ਮੀਟਰ ਦੀ ਥਰੋ ਮਾਰ ਕੇ ਨਵਾਂ ਓਲੰਪਿਕ ਰਿਕਾਰਡ ਕਾਇਮ ਕਰ ਦਿੱਤਾ। ਉਹ ਇਸ ਸਮੇਂ ਸੋਨ ਤਗਮੇ ਦੀ ਦੌੜ 'ਚ ਸਭ ਤੋਂ ਅੱਗੇ ਪਹੁੰਚ ਰਿਹਾ ਤੇ ਅੰਤ ਤੱਕ ਉਹ ਪਹਿਲੇ ਸਥਾਨ ਤੇ ਰਿਹਾ, ਜਿਸ ਕਾਰਨ ਉਸਨੇ ਸੋਨ ਤਗਮੇ ਤੇ ਕਬਜ਼ਾ ਕਰ ਲਿਆ। ਨੀਰਜ ਨੇ ਆਪਣੀ ਦੂਜੀ ਥਰੋ 'ਚ ਉਨਾਨਵੇਂ ਪੁਆਇੰਟ ਪੰਤਾਲੀ ਮੀਟਰ ਦੀ ਥਰੋ ਮਾਰ ਕੇ ਦੂਜਾ ਸਥਾਨ ਹਾਸਲ ਕਰ ਲਿਆ, ਪਰ ਉਸ ਦੀ ਤੀਜੀ ਥਰੋ ਵੀ ਫਾਉਲ ਰਹੀ। ਇਸ ਮਗਰੋਂ ਉਸ ਦੀ ਚੌਥੀ ਅਤੇ ਪੰਜਵੀਂ ਥਰੋ ਵੀ ਫਾਉਲ ਰਹੀ, ਪਰ ਇਸ ਦੇ ਬਾਵਜੂਦ ਉਹ ਦੂਜੇ ਸਥਾਨ ਤੇ ਕਾਬਜ਼ ਰਿਹਾ, ਜਦਕਿ ਗ੍ਰੇਨਾਡਾ ਦੇ ਐਂਡਰਸਨ ਪੀਟਰਸ ਅਠਾਸੀ ਪੁਆਇੰਟ ਚੁਰੰਜਾ ਮੀਟਰ ਦੀ ਥਰੋ ਨਾਲ ਤੀਜੇ ਸਥਾਨ ਤੇ ਰਿਹਾ। ਸੋ ਭਾਰਤ ਦੇ ਵਿੱਚ ਖੁਸ਼ੀ ਦੀ ਲਹਿਰ ਜਾਗੀ ਹੈ, ਹਰ ਕਿਤੇ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਕੁਝ ਸਮਾਂ ਪਹਿਲਾਂ ਹੀ ਜੇ ਗੱਲ ਕੀਤੀ ਜਾਵੇ ਤਾਂ ਹਾਕੀ ਟੀਮ ਨੇ ਜਿੱਤ ਪ੍ਰਾਪਤ ਕੀਤੀ ਸੀ ਤੇ ਹਾਲ ਹੀ ਦੀ ਘੜੀ ਜੋ ਖਬਰ ਸਾਹਮਣੇ ਆਈ ਕਿ Neeraj chopra ਨੇ ਵੀ ਜਿੱਤ ਪ੍ਰਾਪਤ ਕੀਤੀ ਹੈ। ਸੋ ਸੋਨੇ ਦਾ ਨਹੀਂ ਬਲਕਿ ਚਾਂਦੀ ਦਾ ਤਗਮਾ ਉਹਨਾਂ ਨੇ ਜ਼ਰੂਰ ਹਾਸਲ ਕੀਤਾ ਹੈ। ਭਾਰਤੀਆਂ ਦਾ ਮਾਣ ਹੋਰ ਵੱਧ ਗਿਆ, ਸਿਰ ਫਖਰ ਦੇ ਨਾਲ ਹੋਰ ਉੱਚਾ ਹੋ ਗਿਆ ਕਿ ਸਾਡਾ ਭਾਰਤ ਬਹੁਤ ਹੀ ਅੱਛਾ ਇਸ ਵਾਰ ਓਲੰਪਿਕ ਦੇ ਵਿੱਚ ਖੇਡ ਰਿਹਾ। ਸੋ ਇਸ ਵੇਲੇ ਟਵਿੱਟਰ ਐਕਸ ਲਗਾਤਾਰ Neeraj chopra ਦੀਆਂ ਪੋਸਟਾਂ ਦੇ ਨਾਲ ਭਰਿਆ ਹੋਇਆ ਔਰ ਇਸ ਤੋਂ ਇਲਾਵਾ ਪਾਕਿਸਤਾਨ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਬੱਤੀ ਸਾਲਾਂ ਬਾਅਦ ਕਿਤੇ ਜਾ ਕੇ ਪਾਕਿਸਤਾਨ ਨੂੰ ਗੋਲਡ ਮੈਡਲ ਪ੍ਰਾਪਤ ਹੋਇਆ, ਤਾਂ ਉੱਥੇ ਵੀ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਸੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਐਕਸ ਤੇ ਪੋਸਟ ਪਾਉਂਦਿਆਂ Neeraj chopra ਨੂੰ ਇਸ ਮੌਕੇ ਵਧਾਈਆਂ ਦਿੱਤੀਆਂ ਨੇ। ਉਹਨਾਂ ਨੇ ਲਿਖਿਆ ਹੈ ਕਿ Neeraj chopra ਉੱਤਮ ਵਿਅਕਤੀ ਹੈ, ਵਾਰ-ਵਾਰ ਉਸਨੇ ਆਪਣੀ ਪ੍ਰਤਿਭਾ ਦਿਖਾਈ ਹੈ। ਭਾਰਤ ਖੁਸ਼ ਹੈ ਕਿ ਉਹ ਇੱਕ ਹੋਰ ਓਲੰਪਿਕ ਸਫਲਤਾ ਦੇ ਨਾਲ ਵਾਪਸ ਆਇਆ ਹੈ। ਸਿਲਵਰ ਜਿੱਤਣ ਤੇ ਉਸ ਨੂੰ ਵਧਾਈ। ਉਹ ਅਣਗਿਣਤ ਆਉਣ ਵਾਲੇ ਐਥਲੀਟਾਂ ਨੂੰ ਉਹਨਾਂ ਦੇ ਸੁਪਨਿਆਂ ਨੂੰ ਅੱਗੇ ਵਧਾਉਣ ਅਤੇ ਸਾਡੇ ਦੇਸ਼ ਦਾ ਮਾਣ ਵਧਾਉਣ ਲਈ ਪ੍ਰੇਰਿਤ ਕਰਨਾ ਜਾਰੀ ਰੱਖੇਗਾ।
ਸੋ ਇਸ ਵੇਲੇ ਜਸ਼ਨ ਮਾਹੌਲ ਜਿਹੜਾ ਹੈ ਮਨਾਇਆ ਜਾ ਰਿਹਾ ਹੈ। Neeraj chopra ਦੇ ਮਾਤਾ ਪਿਤਾ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਸਾਡੇ ਲਈ ਤਾਂ ਇਹ ਸਿਲਵਰ ਹੀ ਸੋਨੇ ਵਰਗਾ ਹੈ।